ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਦੇ ਪਿੰਡ ਕੋਹਾਰਵਾਲਾ ਦੇ ਵਿੱਚ ਸਰਦਾਰ ਨੀਰ ਕਮਲ ਸਿੰਘ ਸਿੱਧੂ ਸਾਹਿਬ ਦੇ ਘਰ। ਇੱਥੇ ਤੁਹਾਨੂੰ ਅੱਜ ਇੱਕ ਤਕਰੀਬਨ 1898-99 ਦੇ ਵਿੱਚ ਬਣਿਆ ਹੋਇਆ ਬਹੁਤ ਖੂਬਸੂਰਤ ਦਰਵਾਜ਼ਾ ਦਿਖਾਵਾਂਗੇ। ਇਹ ਦਰਵਾਜ਼ਾ ਦੂਰੋਂ ਇਸ ਤਰ੍ਹਾਂ ਨਜ਼ਰ ਆਉਂਦਾ ਜਿਸ ਤਰ੍ਹਾਂ ਕਿਸੇ ਵੱਡੇ ਕਿਲ੍ਹੇ ਦਾ ਦਰਵਾਜ਼ਾ ਹੋਵੇ। ਪਿੰਡ ਦੀ ਸੱਥ ਦੇ ਵਿੱਚ ਇਹ ਦਰਵਾਜ਼ਾ ਮੌਜੂਦ ਆ ਤੇ ਦੱਸਦੇ ਆ ਕਿ ਇਹ ਦਰਵਾਜ਼ਾ ਸਰਦਾਰ ਕੁੰਡਾ ਸਿੰਘ ਸਿੱਧੂ ਉਹਨਾਂ ਨੇ ਬਣਵਾਇਆ। 127-28 ਸਾਲ ਹੋ ਚੁੱਕੇ ਆ ਇਸ ਦਰਵਾਜ਼ੇ ਬਣੇ ਨੂੰ, ਪਰ ਵੇਖ ਕੇ ਐਵੇਂ ਲੱਗਦਾ ਕਿ ਜਿਵੇਂ ਹੁਣ ਨਵਾਂ ਹੀ ਇਹ ਦਰਵਾਜ਼ਾ ਬਣਾਇਆ ਹੋਵੇ। ਦੱਸਦੇ ਆ ਕਿ ਇਸ ਦੀਆਂ ਜਿਹੜੀਆਂ ਛੱਤਾਂ ਵਗੈਰਾ ਸੀ, ਉਹ ਜਿਸ ਤਰ੍ਹਾਂ ਪਹਿਲਾਂ ਵੱਡੇ ਵੱਡੇ ਸ਼ਤੀਰ ਹੁੰਦੇ ਸੀ, ਉਹਨਾਂ ਦੀਆਂ ਸੀ। ਹੌਲੀ ਹੌਲੀ ਕਰਕੇ ਉਹ ਖਰਾਬ ਹੋਣ ਕਰਕੇ ਜਿਹੜੀਆਂ ਛੱਤਾਂ ਇਸ ਦੀਆਂ ਬਦਲਣੀਆਂ ਪਈਆਂ ਨੇ। ਤੇ ਬਾਕੀ ਜਿਹੜਾ ਦਰਵਾਜ਼ੇ ਦਾ ਡਿਜ਼ਾਈਨ ਆ, ਇਸ ਦੀ ਕਲਾਕਾਰੀ ਆ ਦੋਸਤੋ, ਉਹ ਦੇਖਣ ਵਾਲੀ ਆ। ਕਿੰਨੇ ਸੋਹਣੇ ਤਰੀਕੇ ਦੇ ਨਾਲ ਇਸ ਦਰਵਾਜ਼ੇ ਨੂੰ ਜਿਹੜਾ ਡਿਜ਼ਾਈਨ ਕੀਤਾ ਗਿਆ। ਦਰਵਾਜ਼ੇ ਪਹਿਲਾਂ ਘਰਾਂ ਦੀ ਸ਼ਾਨ ਹੁੰਦੇ ਸੀ, ਇਹ ਸਵਾਗਤੀ ਗੇਟ ਦਾ ਵੀ ਕੰਮ ਕਰਦੇ ਸੀ। ਤੇ ਦੋਸਤੋ, ਜਦੋਂ ਬਰਾਤਾਂ ਵਗੈਰਾ ਆਉਂਦੀਆਂ ਸੀ ਤਾਂ ਲੋਕ ਇਹਨਾਂ ਦਰਵਾਜ਼ਿਆਂ ਦੇ ਰਾਹੀਂ ਉਹਨਾਂ ਦਾ ਸਵਾਗਤ ਕਰਦੇ ਸੀ। ਇਸ ਦੇ ਨਾਲ ਦੱਸਦੇ ਆ ਕਿ ਆਸੇ-ਪਾਸੇ ਪਹਿਲਾਂ ਬੈਠਕ ਵੀ ਬਣੀ ਹੋਈ ਸੀ, ਕੁਝ ਸਮਾਂ ਪਹਿਲਾਂ ਉਹ ਬੈਠਕ ਢਾਹ ਦਿੱਤੀ ਗਈ ਤੇ ਇਹ ਜਿਹੜਾ ਦਰਵਾਜ਼ਾ ਉਹ ਅੱਜ ਵੀ ਇਸ ਪਰਿਵਾਰ ਨੇ ਸੰਭਾਲ ਕੇ ਰੱਖਿਆ ਹੋਇਆ। ਆਸੇ-ਪਾਸੇ ਜਿਸ ਤਰ੍ਹਾਂ ਗਲੀਆਂ ਉੱਚੀਆਂ ਹੋਣ ਕਰਕੇ, ਭਰਤ ਵਗੈਰਾ ਪੈਣ ਕਰਕੇ ਜਿਹੜਾ ਥੱਲਿਓਂ ਇਹ ਉੱਚਾ ਹੋ ਚੁੱਕਿਆ। ਸਾਹਮਣੇ ਇਹ ਜਿਹੜੀ ਬਾਰੀ ਨਜ਼ਰ ਆਉਂਦੀ ਆ, ਦੱਸਦੇ ਆ ਕਿ ਇਹ ਬਾਰੀ ਵੀ ਪਹਿਲਾਂ ਕਾਫੀ ਉੱਚੀ ਸੀ, ਹੁਣ ਥੋੜ੍ਹਾ ਬਹੁਤ ਦਰਵਾਜ਼ਾ ਥੱਲਿਓਂ ਕੱਟਣਾ ਪਿਆ। ਦਰਵਾਜ਼ੇ ਦੇ ਉੱਪਰ ਜਿਹੜੀ ਮੀਨਾਕਾਰੀ ਹੋਈ ਆ, ਉਸ ਦਾ ਡਿਜ਼ਾਈਨ ਦੇਖੋ ਕਿੰਨਾ ਖੂਬਸੂਰਤ ਨਜ਼ਰ ਆਉਂਦਾ। ਇਸ 'ਤੇ ਜਿਹੜੇ ਇਹ ਤਖਤੇ ਲੱਗੇ ਹੋਏ ਆ ਦਰਵਾਜ਼ੇ ਦੇ, ਇਹ ਵੀ ਦੋਸਤੋ ਉਸੇ ਸਮੇਂ ਦੇ ਆ, ਬਹੁਤ ਪੁਰਾਣੇ ਤੇ ਬਹੁਤ ਭਾਰੀ ਤਖਤੇ ਲੱਗੇ ਹੋਏ ਆ। ਇਸ ਦਾ ਜਿਹੜਾ ਅੰਦਰਲੇ ਪਾਸੇ ਤੋਂ ਇਹ ਢਾਂਚਾ ਫਿੱਟ ਕੀਤਾ ਗਿਆ, ਇਹ ਵੀ ਦੋਸਤੋ ਉਸੇ ਸਮੇਂ ਦਾ। ਇਸ ਦਰਵਾਜ਼ੇ ਨੂੰ ਖੋਲ੍ਹਿਆ ਨਹੀਂ ਗਿਆ, ਜਿਵੇਂ ਦਾ ਹੈ ਉਸੇ ਤਰ੍ਹਾਂ ਪਹਿਲਾਂ ਦਾ ਹੀ ਇਹ ਨਾਲ ਲੱਗਿਆ ਹੋਇਆ। ਪਿੰਡ ਕੋਹਾਰ ਵਾਲੇ ਦੇ ਵਿੱਚ ਇਹ ਜਿਹੜਾ ਦਰਵਾਜ਼ਾ ਦੱਸਦੇ ਆ ਕਿ ਸਭ ਤੋਂ ਪੁਰਾਣਾ ਦਰਵਾਜ਼ਾ ਹੈ। ਜਦੋਂ ਇਹ ਦਰਵਾਜ਼ਾ ਬਣਿਆ ਸੀ, ਦੱਸਦੇ ਕਿ ਉਸ ਸਮੇਂ ਇੱਥੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਸੀ। ਇਹ ਤਕਰੀਬਨ ਉਦੋਂ ਕੋਈ ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਬਣੀ ਤੇ ਉਸੇ ਸਮੇਂ ਹੀ ਇਹ ਪਿੰਡ ਦੇ ਵਿੱਚ ਜਿਹੜਾ ਪੁਰਾਣਾ ਦਰਵਾਜ਼ਾ ਬਣਿਆ ਸੀ। ਇਸ ਦੇ ਸਾਹਮਣੇ ਹੀ ਬਿਲਕੁਲ ਹੁਣ ਗੁਰਦੁਆਰਾ ਸਾਹਿਬ ਦੀ ਜਿਹੜੀ ਨਵੀਂ ਇਮਾਰਤ ਸੁਸ਼ੋਭਿਤ ਆ। ਇਹੀ ਦਰਵਾਜ਼ਾ ਜਿਹੜਾ ਅੰਦਰਲੇ ਪਾਸੇ ਤੋਂ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਖੁੱਲ੍ਹਾ ਡੁੱਲ੍ਹਾ ਦਰਵਾਜ਼ਾ। ਦੱਸਦੇ ਆ ਕਿ ਬੇਸ਼ੱਕ ਕਿੰਨੀ ਵੀ ਗਰਮੀ ਹੋਵੇ, ਪਰ ਇੱਥੋਂ ਦੀ ਜਿਹੜੀ ਹਵਾ ਕ੍ਰਾਸ ਆ ਉਹ ਹਰ ਸਮੇਂ ਹੁੰਦੀ ਰਹਿੰਦੀ ਆ।
ਇਸ ਤੋਂ ਇਲਾਵਾ ਜਿਹੜਾ ਮਕਾਨ ਆ, ਉਹ ਵੀ ਪੁਰਾਣਾ ਹੈ, ਪਰ ਮਕਾਨ ਤਕਰੀਬਨ 1985-88 ਦੇ ਵਿੱਚ ਇਹ ਬਣਿਆ ਸੀ। ਤਾਂ ਇਹ ਜਿਸ ਤਰ੍ਹਾਂ ਪਹਿਲਾਂ ਅੱਗੇ ਬਰਾਂਡੇ ਤੇ ਪਿੱਛੇ ਕਮਰੇ ਹੁੰਦੇ ਸੀ, ਉਸ ਤਰੀਕੇ ਦੇ ਡਿਜ਼ਾਈਨਿੰਗ ਵਾਲਾ ਇਹ ਖੂਬਸੂਰਤ ਪੁਰਾਣਾ ਘਰ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਸਤੋ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਇਹ ਜਿਹੜੇ ਦਰਵਾਜ਼ੇ ਨੇ, ਪਿੰਡਾਂ ਦੀ ਸ਼ਾਨ ਨੇ। ਜਿਨ੍ਹਾਂ ਪਰਿਵਾਰਾਂ ਨੇ ਇਹਨਾਂ ਚੀਜ਼ਾਂ ਨੂੰ ਸੰਭਾਲਿਆ ਹੋਇਆ, ਉਹ ਅੱਜ ਵੀ ਵਧਾਈ ਦੇ ਹੱਕਦਾਰ ਨੇ। ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।